TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਦਾ BENIPAL SHOW ਵਿੱਚ ਤੁਹਾਡਾ ਸਭਨਾਂ ਦਾ ਨਿੱਘਾ ਸਵਾਗਤ। ਪ੍ਰਧਾਨ ਮੰਤਰੀ ਮੋਦੀ ਨੇ ਅਮਿਤ ਸ਼ਾਹ, ਜੈ ਸ਼ੰਕਰ ਅਤੇ ਅਜੀਤ ਡੋਭਾਲ ਨਾਲ ਫਿਰ ਕੀਤੀ ਅਚਨਚੇਤ ਉੱਚ ਪੱਧਰੀ ਮੀਟਿੰਗ। ਭਾਰਤ ਪਾਕਿਸਤਾਨ ਨੂੰ ਦੇਵੇਗਾ ਮੁੜ ਵੱਡਾ ਝਟਕਾ। ਹਾਲੇ ਅਸੀਂ ਟ੍ਰੇਲਰ ਵਿਖਾਇਆ, ਲੋੜ ਪਈ ਤਾਂ ਪੂਰੀ ਫਿਲਮ ਦਿਖਾਵਾਂਗੇ, ਰਾਜਨਾਥ ਸਿੰਘ ਦੀ ਪਾਕਿਸਤਾਨ ਨੂੰ ਸਖਤ ਚੇਤਾਵਨੀ। ਜੰਗਬੰਦੀ ਤੋਂ ਬਾਅਦ ਮੁੜ ਬਦਲਿਆ ਪਾਕਿਸਤਾਨ ਦਾ ਰਵੱਈਆ। ਟਰੰਪ ਅਤੇ ਪਾਕਿਸਤਾਨ ਦੇ ਫੌਜ ਮੁਖੀ ਦੀ ਹੋਈ ਸੀਕ੍ਰੇਟ ਡੀਲ। ਆਪਰੇਸ਼ਨ ਸੰਧੂਰ ਬਾਅਦ ਫੌਜ ਨੂੰ ਬੂਸਟਰ ਡੋਜ਼ ਦੇਣ ਦੀਆਂ ਤਿਆਰੀਆਂ। ਕਰੋੜਾਂ ਦੇ ਇਨਾਮੀ ਸਾਬਕਾ ਅੱਤਵਾਦੀ ਨਾਲ ਟਰੰਪ ਦੀ ਮਿਲਣੀ ਚਰਚਾ 'ਚ। BBMB ਪਾਣੀ ਵਿਵਾਦ ਹੋਰ ਗਰਮਾਇਆ ਤੇ ਕੁਝ ਹੋਰ ਜਾਣਕਾਰੀਆਂ ਆਪਣੇ ਅੱਜ ਦੇ ਪ੍ਰੋਗਰਾਮ ਦੌਰਾਨ ਸ਼ਾਮਲ ਰਹਿਣਗੀਆਂ। ਇਹਦੇ ਤੋਂ ਪਹਿਲਾਂ ਇਹਨਾਂ ਤੇ ਵਿਸਥਾਰਤ ਗੱਲਬਾਤ ਕੀਤੀ ਜਾਵੇ, ਤੁਹਾਨੂੰ ਸਭਨਾਂ ਨੂੰ ਬੇਨਤੀ ਹੈ ਕਿ ਪਹਿਲਾਂ ਪ੍ਰੋਗਰਾਮ ਦੇਖ ਲੈਣਾ, ਸੁਣ ਲੈਣਾ ਤੇ ਜੇਕਰ ਚੰਗਾ ਲੱਗਿਆ ਫਿਰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਦੂਸਰੀ ਬੇਨਤੀ ਇਹ ਕਿ ਜੇਕਰ ਹਾਲੇ ਤੱਕ ਤੁਸੀਂ ਆਪਣੇ ਚੈਨਲ ਸਬਸਕ੍ਰਾਈਬ ਨਹੀਂ ਕੀਤੇ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਨੋਟੀਫਿਕੇਸ਼ਨ ਵਾਲੀ ਘੰਟੀ ਜ਼ਰੂਰ ਔਨ ਕਰ ਲੈਣੀ, ਤੁਹਾਡੇ ਦਿਲੋਂ ਧੰਨਵਾਦੀ ਹੋਵਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਇੱਕ ਵਾਰ ਫਿਰ ਤੋਂ ਖਬਰ ਮਿਲ ਰਹੀ ਹੈ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਨਿਵਾਸ ਸਥਾਨ ਤੇ ਇੱਕ ਉੱਚ ਪੱਧਰੀ ਮੀਟਿੰਗ ਕੀਤੀ ਹੈ ਤੇ ਉਸ ਮੀਟਿੰਗ ਦੇ ਵਿੱਚ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਵਿਦੇਸ਼ ਮੰਤਰੀ ਐਸ ਜੈਸ਼ੰਕਰ ਅਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਭਾਲ ਇਹ ਮੌਜੂਦ ਰਹੇ ਨੇ। ਮੀਟਿੰਗ ਦੇ ਵਿੱਚ ਕਿਸ ਗੱਲਬਾਤ ਤੇ ਚਰਚਾ ਕੀਤੀ ਗਈ ਹੈ, ਇਹਦੀ ਕੋਈ ਜਾਣਕਾਰੀ ਹਾਲ ਦੀ ਘੜੀ ਮਿਲ ਨਹੀਂ ਸਕੀ। ਪਰ ਦੂਸਰੇ ਪਾਸੇ ਰਾਜਨਾਥ ਸਿੰਘ ਹੋਰਾਂ ਨੇ ਪਾਕਿਸਤਾਨ ਨੂੰ ਇੱਕ ਵਾਰ ਫਿਰ ਤੋਂ ਸਖਤ ਚੇਤਾਵਨੀ ਦਿੱਤੀ ਹੈ। ਭਾਰਤ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਭੁੱਜ ਦੇ ਵਿੱਚ ਫੌਜੀਆਂ ਨੂੰ ਸੰਬੋਧਨ ਕਰ ਰਹੇ ਸੀ। ਉਹਨਾਂ ਕਿਹਾ ਕਿ ਮੈਨੂੰ ਤੁਹਾਡੇ ਸਾਰਿਆਂ ਦੇ ਵਿਚਕਾਰ ਹੋਣ ਤੇ ਮਾਣ ਮਹਿਸੂਸ ਹੋ ਰਿਹਾ ਹੈ। ਇਹ ਭੁੱਜ 1965 ਅਤੇ 1971 ਚ ਪਾਕਿਸਤਾਨ ਦੇ ਵਿਰੁੱਧ ਭਾਰਤ ਦੀ ਜਿੱਤ ਦਾ ਗਵਾਹ ਰਿਹਾ ਹੈ।
ਅੱਜ ਇੱਕ ਵਾਰ ਫਿਰ ਇਹ ਭੁੱਜ ਪਾਕਿਸਤਾਨ ਦੇ ਵਿਰੁੱਧ ਭਾਰਤ ਦੀ ਜਿੱਤ ਦਾ ਗਵਾਹ ਬਣਿਆ। ਰਾਜਨਾਥ ਸਿੰਘ ਨੇ ਕਿਹਾ ਕਿ ਆਪਰੇਸ਼ਨ ਸੰਧੂਰ ਦਾ ਨਾਮ ਸਾਡੇ ਪ੍ਰਧਾਨ ਮੰਤਰੀ ਮੋਦੀ ਨੇ ਰੱਖਿਆ ਸੀ। ਇਸ ਆਪਰੇਸ਼ਨ ਦੇ ਦੌਰਾਨ ਭਾਰਤੀ ਹਵਾਈ ਫੌਜ ਨੇ ਜੋ ਵੀ ਕੰਮ ਕੀਤਾ ਹੈ, ਉਹਦੇ ਉੱਤੇ ਹਰ ਕੋਈ ਮਾਣ ਕਰ ਰਿਹਾ ਹੈ। ਭਾਰਤੀ ਹਵਾਈ ਫੌਜ ਲਈ ਪਾਕਿਸਤਾਨ ਦੀ ਧਰਤੀ ਤੇ ਉੱਗ ਰਹੇ ਅੱਤਵਾਦੀ ਅਜਗਰ ਨੂੰ ਕੁਚਲਣ ਵਾਸਤੇ 23 ਮਿੰਟ ਕਾਫੀ ਸਨ ਅਤੇ ਤੁਸੀਂ ਇਹ ਕਰ ਦਿਖਾਇਆ। ਰਾਜਨਾਥ ਸਿੰਘ ਨੇ ਪਾਕਿਸਤਾਨ ਨੂੰ ਸਖਤ ਚੇਤਾਵਨੀ ਦਿੰਦਿਆਂ ਕਿਹਾ ਕਿ ਅਜੇ ਤਾਂ ਅਸੀਂ ਟ੍ਰੇਲਰ ਵਿਖਾਇਆ, ਜਦ ਕਿ ਪੂਰੀ ਫਿਲਮ ਬਾਕੀ ਹੈ। ਪਾਕਿਸਤਾਨ ਨੂੰ ਅਸਲੀਅਤ ਜਾਣ ਲੈਣੀ ਚਾਹੀਦੀ ਹੈ। ਪਾਕਿਸਤਾਨੀ ਧਰਤੀ ਤੇ ਪਲ ਰਹੇ ਅਜਗਰ ਨੂੰ ਕੁਚਲਣ ਵਾਸਤੇ 23 ਮਿੰਟ ਲੱਗੇ ਸੀ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਜਿੰਨਾ ਸਮਾਂ ਲੋਕਾਂ ਨੂੰ ਆਪਣਾ ਨਾਸ਼ਤਾ ਖਤਮ ਕਰਨ ਤੇ ਪਾਣੀ ਪੀਣ ਵਿੱਚ ਲੱਗਦਾ ਹੈ, ਤੁਸੀਂ ਆਪਣੇ ਦੁਸ਼ਮਣਾਂ ਨਾਲ ਨਜਿੱਠ ਲਿਆ ਸੀ। ਬ੍ਰਹਮੋਸ ਮਿਜ਼ਾਈਲ ਦੇ ਬਾਬਤ ਗੱਲਬਾਤ ਕਰਦਿਆਂ ਰਾਜਨਾਥ ਸਿੰਘ ਨੇ ਕਿਹਾ ਕਿ ਹੁਣ ਭਾਰਤ ਵਿੱਚ ਬਣੇ ਹਥਿਆਰ ਵੀ ਸਾਡੀ ਫੌਜੀ ਸ਼ਕਤੀ ਦਾ ਹਿੱਸਾ ਬਣ ਚੁੱਕੇ ਨੇ। ਪਾਕਿਸਤਾਨ ਨੇ ਖੁਦ ਇਸ ਦੀ ਸ਼ਕਤੀ ਨੂੰ ਸਵੀਕਾਰ ਕੀਤਾ ਹੈ। ਬ੍ਰਹਮੋਸ ਨੇ ਰਾਤ ਦੇ ਹਨੇਰੇ ਵਿੱਚ ਪਾਕਿਸਤਾਨ ਨੂੰ ਦਿਨ ਦੀ ਰੌਸ਼ਨੀ ਦਿਖਾ ਦਿੱਤੀ। ਰਾਜਨਾਥ ਸਿੰਘ ਨੇ ਕਿਹਾ ਕਿ ਮੈਂ ਅੱਜ ਉਚੇਚੇ ਤੌਰ ਤੇ ਭੁੱਜ ਤੇ ਦੌਰੇ ਤੇ ਆਇਆ। ਰੱਖਿਆ ਮੰਤਰੀ ਆਪਰੇਸ਼ਨ ਸੰਧੂਰ ਤੋਂ ਬਾਅਦ ਪਹਿਲੀ ਵਾਰ ਦੱਸਣਾ ਬਣਦਾ ਕਿ ਭੁੱਜ ਪਹੁੰਚੇ ਸਨ। ਅਜਿਹੇ ਵਿੱਚ ਪੂਰੇ ਦੇਸ਼ ਦੀਆਂ ਨਜ਼ਰਾਂ ਉਹਨਾਂ ਤੇ ਦੌਰੇ ਤੇ ਵੀ ਟਿਕੀਆਂ ਰਹੀਆਂ। ਭੁੱਜ ਏਅਰ ਫੋਰਸ ਸਟੇਸ਼ਨ ਤੇ ਫੌਜੀਆਂ ਨੂੰ ਸੰਬੋਧਨ ਕਰਨ ਤੋਂ ਬਾਅਦ ਰੱਖਿਆ ਮੰਤਰੀ ਸ੍ਰੀ ਸਮਿੱਤਰੀ ਵਨ ਵੀ ਪਹੁੰਚੇ। ਭਾਰਤੀ ਫੌਜ ਨੇ ਆਪਰੇਸ਼ਨ ਸੰਧੂਰ ਦੇ ਦੌਰਾਨ ਆਪਣੀ ਤਾਕਤ ਦਿਖਾਈ ਸੀ। ਅਸਲ ਦੇ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਨਵੀਂ ਦਿੱਲੀ ਛੱਡਣ ਵਕਤ ਇੱਕ ਪੋਸਟ ਸਾਂਝੀ ਕੀਤੀ ਸੀ ਕਿ ਆਪਰੇਸ਼ਨ ਸੰਧੂਰ ਤੋਂ ਬਾਅਦ ਮੈਂ ਭੁੱਜ ਦਾ ਦੌਰਾ ਕਰਨ ਜਾ ਰਿਹਾ। ਹੁਣ ਕੁਝ ਵੀ ਹੋਵੇ, ਲਗਾਤਾਰ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਵੀ ਆ ਰਹੀਆਂ ਨੇ, ਪਰ ਹਾਲ ਦੀ ਘੜੀ ਦੋਵੇਂ ਪਾਸਿਆਂ ਤੋਂ ਖਬਰਾਂ ਨੇ ਕਿ ਟਿਕ ਟਕਾ ਹੋਇਆ ਹੋਇਆ ਹੈ। ਪਰ ਇਹ ਟਿਕ ਟਕਾ ਰਹਿੰਦਾ ਕਿੰਨੀ ਦੇਰ ਤੱਕ ਹੈ, ਇਹ ਆਉਣ ਵਾਲਾ ਹਲੇ ਸਮਾਂ ਦੱਸੇਗਾ। ਪਰ ਇਹ ਮੀਟਿੰਗਾਂ, ਇਹ ਗੱਲਬਾਤ ਇਹ ਕਦੋਂ ਕਿਨਾਰੇ ਲੱਗੇਗੀ ਅਤੇ ਜੰਗਬੰਦੀ ਕਦੋਂ ਤੱਕ ਰਹੇਗੀ, ਇਹ ਭਵਿੱਖ ਦੀ ਕੁੱਖ ਵਿੱਚ ਹੈ। ਕਿਉਂਕਿ ਜੰਗਬੰਦੀ ਤੋਂ ਬਾਅਦ ਖਬਰ ਮਿਲ ਰਹੀ ਹੈ ਕਿ ਪਾਕਿਸਤਾਨ ਦਾ ਰਵੱਈਆ ਬਦਲਿਆ ਬਦਲਿਆ ਨਜ਼ਰ ਆ ਰਿਹਾ ਹੈ। ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗਬੰਦੀ ਹੋਈ ਹੋਈ ਹੈ ਅਤੇ ਲਾਗੂ ਹੈ। ਪਾਕਿਸਤਾਨ ਨੇ ਹੁਣ ਭਾਰਤ ਦੇ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਅਤੇ ਵਿਦੇਸ਼ ਮੰਤਰੀ ਇਸ਼ਾਕ ਡਾਰ ਨੇ ਇੱਕ ਵਾਰ ਫਿਰ ਤੋਂ ਭਾਰਤ ਦੇ ਨਾਲ ਗੱਲਬਾਤ ਦਾ ਐਲਾਨ ਕੀਤਾ ਹੈ। ਇਸ਼ਾਕ ਡਾਰ ਨੇ ਸੁਝਾਅ ਦਿੱਤਾ ਕਿ ਦੋਵਾਂ ਮੁਲਕਾਂ ਦੇ ਵਿਚਕਾਰ ਸਮੱਸਿਆਵਾਂ ਦੇ ਹੱਲ ਵਾਸਤੇ ਰਾਜਨੀਤਿਕ ਗੱਲਬਾਤ ਕਰਨੀ ਪਏਗੀ। ਉਹਨਾਂ ਇਹ ਵੀ ਆਖਿਆ ਕਿ ਅਸੀਂ ਦੁਨੀਆ ਨੂੰ ਕਿਹਾ ਕਿ ਅਸੀਂ ਗੱਲ ਕਰਾਂਗੇ। ਇਹਦੇ ਤੋਂ ਪਹਿਲਾਂ ਪਾਕਿਸਤਾਨ ਦੀ ਸੈਨੇਟ ਵਿੱਚ ਬੋਲਦੇ ਹੋਏ ਉਹਨਾਂ ਦਾਅਵਾ ਕੀਤਾ ਹੈ ਕਿ ਰਿਪੋਰਟਾਂ ਦੇ ਅਨੁਸਾਰ ਜੰਗਬੰਦੀ 18 ਮਈ ਤੱਕ ਸੀ। ਹਾਲਾਂਕਿ ਭਾਰਤੀ ਪੱਖ ਹਾਲੇ ਤੱਕ ਇਸ ਦਾਅਵੇ ਤੇ ਆਪਣੀ ਕੋਈ ਵੀ ਟਿੱਪਣੀ ਨਹੀਂ ਕਰ ਰਿਹਾ, ਕਿਉਂਕਿ ਪਾਕਿਸਤਾਨ ਦੇ ਇਸ ਦਾਅਵੇ ਤੋਂ ਬਾਅਦ ਦੋਵਾਂ ਮੁਲਕਾਂ ਵਿਚਕਾਰ ਫੌਜੀ ਟਕਰਾਅ ਦੇ ਡਰ ਹੋਰ ਡੂੰਘੇ ਸ਼ੁਰੂ ਹੋ ਗਏ ਸੀ।
ਜਦੋਂ ਤੋਂ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗਬੰਦੀ ਤੇ ਸਹਿਮਤੀ ਹੋਈ ਹੈ, ਪਾਕਿਸਤਾਨ ਨੇ ਕਈ ਝੂਠੇ ਦਾਅਵੇ ਵੀ ਕੀਤੇ ਹੈ। ਇਹਦੇ ਤੋਂ ਬਾਅਦ ਭਾਰਤ ਦੇ ਵਿਰੁੱਧ ਪਾਕਿਸਤਾਨ ਦੀ ਫੌਜ ਦੀ ਪ੍ਰਸ਼ੰਸਾ ਕਰਨ ਲਈ ਇਸ਼ਾਕ ਡਾਰ ਨੇ ਗਲਤ ਰਿਪੋਰਟਿੰਗ ਦਾ ਸਹਾਰਾ ਵੀ ਲਿਆ, ਜਿਸ ਦਾ ਪਰਦਾਫਾਸ਼ ਉਹਨਾਂ ਦੇ ਆਪਣੇ ਦੇਸ਼ ਦੇ ਮੀਡੀਆ ਨੇ ਵੀ ਕਰ ਦਿੱਤਾ ਹੈ। ਆਪਰੇਸ਼ਨ ਸੰਧੂਰ ਤੋਂ ਬਾਅਦ ਪਾਕਿਸਤਾਨ ਭਾਰਤ ਦੇ ਵਿਰੁੱਧ ਕਈ ਝੂਠੇ ਦਾਅਵੇ ਪੇਸ਼ ਕਰ ਚੁੱਕਿਆ ਹੈ। ਭਾਰਤ ਨੇ ਇਹਨਾਂ ਰਿਪੋਰਟਾਂ ਨੂੰ, ਇਹਨਾਂ ਦਾਅਵਿਆਂ ਨੂੰ ਮੁੱਢੋਂ ਰੱਦ ਕੀਤਾ ਸੀ। ਆਪਰੇਸ਼ਨ ਸੰਧੂਰ ਤੋਂ ਬਾਅਦ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਆਪਣੇ ਸੰਬੋਧਨ ਦੇ ਵਿੱਚ ਕਈ ਗੱਲਾਂ ਬਾਤਾਂ ਆਖੀਆਂ ਤੇ ਭਾਰਤ ਦੇ ਪ੍ਰਧਾਨ ਮੰਤਰੀ ਨੇ ਵੀ, ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਸੀ, ਮੈਂ ਵਿਸ਼ਵ ਭਾਈਚਾਰੇ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਸਾਡੀ ਐਲਾਨੀ ਨੀਤੀ ਰਹੀ ਹੈ ਕਿ ਜੇਕਰ ਪਾਕਿਸਤਾਨ ਨਾਲ ਗੱਲਬਾਤ ਹੁੰਦੀ ਹੈ ਤਾਂ ਉਹ ਸਿਰਫ ਅੱਤਵਾਦ ਦੇ ਮੁੱਦੇ ਤੇ ਹੋਏਗੀ। ਜੇਕਰ ਪਾਕਿਸਤਾਨ ਦੇ ਨਾਲ ਗੱਲਬਾਤ ਹੋਈ ਤਾਂ ਸਿਰਫ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਤੇ ਹੋਏਗੀ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਬਾਜ਼ ਸ਼ਰੀਫ ਨੇ ਆਖਿਆ ਕਿ ਅਸੀਂ ਭਾਰਤ ਨੂੰ ਗੱਲਬਾਤ ਦੀ ਪੇਸ਼ਕਸ਼ ਕਰਦੇ ਹਾਂ, ਉਹਨਾਂ ਦਾ ਦੇਸ਼ ਸ਼ਾਂਤੀ ਲਈ ਗੱਲਬਾਤ ਕਰਨ ਵਾਸਤੇ ਤਿਆਰ ਹੈ। ਸ਼ਹਿਬਾਜ਼ ਸ਼ਰੀਫ ਨੇ ਇਹ ਟਿੱਪਣੀ ਦੇਸ਼ ਦੇ ਪੰਜਾਬ ਸੂਬੇ ਭਾਵ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਕਾਮਰਾ ਏਅਰਬੇਸ ਤੇ ਆਪਣੇ ਦੌਰੇ ਦੌਰਾਨ ਕੀਤੀ ਹੈ। ਉੱਥੇ ਉਹਨਾਂ ਦੇ ਨਾਲ ਭਾਰਤ ਦੇ ਵਿੱਚ ਹੋਈ ਗੱਲਬਾਤ ਅਤੇ ਜਿਹੜੀ ਫੌਜੀ ਝੜਪ ਹੋਈ ਸੀ, ਉਹਨਾਂ ਗੱਲਾਂ ਦਾ ਵੀ ਜ਼ਿਕਰ ਹੋਇਆ ਅਤੇ ਫੌਜੀ ਝੜਪ ਵਿੱਚ ਸ਼ਾਮਲ ਅਧਿਕਾਰੀਆਂ ਅਤੇ ਫੌਜੀਆਂ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਅਸੀਂ ਸ਼ਾਂਤੀ ਲਈ ਭਾਰਤ ਨਾਲ ਗੱਲਬਾਤ ਵਾਸਤੇ ਤਿਆਰ ਹਾਂ। ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਕਿਹਾ ਕਿ ਸ਼ਾਂਤੀ ਦੀਆਂ ਸ਼ਰਤਾਂ ਦੇ ਵਿੱਚ ਕਸ਼ਮੀਰ ਦਾ ਮੁੱਦਾ ਸ਼ਾਮਲ ਰਹੇਗਾ, ਪਰ ਭਾਰਤ ਨੇ ਹਮੇਸ਼ਾ ਇਸ ਗੱਲ ਤੇ ਜ਼ੋਰ ਦਿੱਤਾ ਕਿ ਕਸ਼ਮੀਰ ਜਿਹੜਾ ਜੰਮੂ ਕਸ਼ਮੀਰ ਹੈ, ਜੰਮੂ ਕਸ਼ਮੀਰ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਅਤੇ ਲਦਾਖ, ਇਹ ਭਾਰਤ ਦੇ ਅਨਿੱਖੜਵੇਂ ਅਤੇ ਅਟੁੱਟ ਅੰਗ ਰਹਿਣਗੇ। ਸ਼ਹਿਬਾਜ਼ ਸ਼ਰੀਫ ਦੇ ਨਾਲ ਉਪ ਪ੍ਰਧਾਨ ਮੰਤਰੀ ਉਸ ਮੌਕੇ ਇਸ਼ਾਕ ਡਾਰ, ਰੱਖਿਆ ਮੰਤਰੀ ਖਵਾਜ਼ਾ ਆਸਿਫ ਅਤੇ ਉਹਨਾਂ ਦੀ ਫੌਜ ਦੇ ਮੁਖੀ ਜਨਰਲ ਅਸੀਮ ਮੁਨੀਰ, ਹਵਾਈ ਫੌਜ ਦੇ ਮੁਖੀ Air Chief Marshal Zaheer Ahmed Babar Sidhu ਵੀ ਏਅਰਬੇਸ ਤੇ ਮੌਜੂਦ ਰਹੇ। ਤੇ ਹੁਣ ਗੱਲ ਕਰਦੇ ਹਾਂ ਕਿ ਪਾਕਿਸਤਾਨੀ ਫੌਜ ਅਤੇ ਪਾਕਿਸਤਾਨ ਨੂੰ ਇੱਕ ਹੋਰ ਵੱਡੀ ਸਮੱਸਿਆ ਦਾ ਆਪਣੇ ਘਰ ਦੇ ਵਿੱਚ, ਆਪਣੇ ਮੁਲਕ ਵਿੱਚ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜਿਆਂ ਵਾਸਤੇ ਕੰਡੇ ਬੀਜੇ ਹੋਏ ਕਈ ਵਾਰੀ ਆਪ ਵੀ ਚੁਗਣੇ ਪੈਂਦੇ ਹੈ। ਅੱਤਵਾਦ ਨੂੰ ਪੱਠੇ ਪਾਉਣਾ ਤੇ ਦੂਜੇ ਮੁਲਕਾਂ ਦੇ ਟੁਕੜੇ ਕਰਵਾਉਣ ਬਾਰੇ ਸੋਚਣਾ ਤੇ ਹੁਣ ਪਾਕਿਸਤਾਨ ਨੂੰ ਮਹਿੰਗਾ ਪੈਂਦਾ ਜਾ ਰਿਹਾ ਹੈ। ਬਲੋਚ ਅਮਰੀਕਨ ਕਾਂਗਰਸ ਦੇ ਜਨਰਲ ਸਕੱਤਰ ਰਜ਼ਾਕ ਬਲੋਚ ਨੇ ਇੱਕ ਇੰਟਰਵਿਊ ਵਿੱਚ ਹੈਰਾਨ ਕਰਨ ਵਾਲਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ ਬਲੋਚਿਸਤਾਨ ਦਾ 70 ਤੋਂ 80% ਹਿੱਸਾ ਪਾਕਿਸਤਾਨੀ ਫੌਜ ਲਈ ਵਰਜਿਤ ਖੇਤਰ ਬਣ ਚੁੱਕਿਆ ਹੈ, ਭਾਵ ਉੱਥੇ ਉਹ ਦਾਖਲ ਨਹੀਂ ਹੋ ਸਕਦੀ। ਉਹਨਾਂ ਨੇ ਅੰਤਰਰਾਸ਼ਟਰੀ ਭਾਈਚਾਰੇ, ਖਾਸ ਕਰਕੇ ਭਾਰਤ ਅਤੇ ਅਮਰੀਕਾ ਨੂੰ ਬਲੋਚ ਆਜ਼ਾਦੀ ਅੰਦੋਲਨ ਦਾ ਸਮਰਥਨ ਕਰਨ ਦੀ ਅਪੀਲ ਕਰ ਦਿੱਤੀ ਹੈ। ਰਜ਼ਾਕ ਨੇ ਕਿਹਾ ਕਿ ਪਾਕਿਸਤਾਨੀ ਫੌਜ ਤੋਂ ਹਨੇਰਾ ਹੋਣ ਤੋਂ ਬਾਅਦ ਕੁਵੇਟਾ ਤੋਂ ਬਾਹਰ ਵੀ ਨਹੀਂ ਜਾ ਸਕਦੀ। ਪਾਕਿਸਤਾਨ ਦੇ ਆਪਣੇ ਵਿਧਾਨ ਸਭਾ ਦੇ ਮੈਂਬਰਾਂ ਨੇ ਵੀ ਇਸ ਹਕੀਕਤ ਨੂੰ ਸਵੀਕਾਰਿਆ। ਉਹਨਾਂ ਕਿਹਾ ਕਿ ਡਰਦੇ ਮਾਰੇ ਫੌਜ ਸ਼ਾਮ 5 ਵਜੇ ਤੋਂ ਸਵੇਰ ਦੇ 5 ਵਜੇ ਤੱਕ ਸੜਕਾਂ ਸਾਫ਼ ਕਰ ਦਿੰਦੀ ਹੈ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਮਰੰਗ ਬਲੋਚ ਹਾਲੇ ਵੀ ਜੇਲ੍ਹ ਵਿੱਚ ਹੈ ਅਤੇ ਬਲੋਚਿਸਤਾਨ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਜਾਰੀ ਨੇ। ਉਹਨਾਂ ਨੇ ਸਰਦਾਰ ਅਖਤਰ ਮੈਂਗਲ ਵਰਗੇ ਨੇਤਾਵਾਂ ਦੇ ਯਤਨਾਂ ਨੂੰ ਵੀ ਸਵੀਕਾਰ ਕੀਤਾ ਹੈ, ਪਰ ਜ਼ੋਰ ਦੇ ਕੇ ਇਹ ਵੀ ਕਿਹਾ ਕਿ ਚੁਆਨੀ ਅਤੇ ਕੁਵੇਟਾ ਵਰਗੇ ਖੇਤਰਾਂ ਵਿੱਚ ਪਾਕਿਸਤਾਨੀ ਫੌਜੀ ਗੜ੍ਹਾਂ ਨੂੰ ਖਤਮ ਕਰਨ ਲਈ ਵਿਦੇਸ਼ੀ ਸਹਾਇਤਾ ਦੀ ਉਹਨਾਂ ਨੂੰ ਜ਼ਰੂਰਤ ਹੈ। ਉਹਨਾਂ ਕਿਹਾ ਕਿ ਜੇਕਰ ਭਾਰਤ ਬਲੋਚਿਸਤਾਨ ਦੀ ਆਜ਼ਾਦੀ ਦਾ ਸਮਰਥਨ ਕਰਦਾ ਹੈ ਤਾਂ ਬਲੋਚਿਸਤਾਨ ਦੇ ਦਰਵਾਜ਼ੇ ਭਾਰਤ ਵਾਸਤੇ ਸਦਾ ਖੁੱਲ੍ਹ ਜਾਣਗੇ। ਉਹਨਾਂ ਇਹ ਵੀ ਆਖਿਆ ਕਿ ਸਹਾਇਤਾ ਵਿੱਚ ਦੇਰੀ ਕਰਨ ਦੇ ਨਾਲ ਵਹਿਸ਼ੀ ਫੌਜ ਨੂੰ ਹੌਸਲਾ ਮਿਲਦਾ ਰਹੇਗਾ, ਜਿਸ ਦਾ ਅਸਰ ਸਿਰਫ ਬਲੋਚਿਸਤਾਨ ਹੀ ਨਹੀਂ ਸਗੋਂ ਪੂਰੇ ਇਲਾਕੇ ਤੇ ਪਏਗਾ। ਉਹਨਾਂ ਲੋਕਤੰਤਰੀ ਮੁਲਕਾਂ ਨੂੰ ਬਲੋਚ ਪ੍ਰਤੀਨਿਧੀਆਂ ਦੀ ਮੇਜ਼ਬਾਨੀ ਕਰਨ ਅਤੇ ਸੰਘਰਸ਼ ਨੂੰ ਮਾਨਤਾ ਦੇਣ ਦੀ ਮੁੜ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਬੰਗਲਾਦੇਸ਼ ਦੇ ਵਾਂਗ ਪਾਕਿਸਤਾਨੀ ਫੌਜ ਨੂੰ ਬਾਹਰ ਕੱਢਣ ਤੋਂ ਪਹਿਲਾਂ ਇਹ ਬਿਹਤਰ ਹੋਏਗਾ ਕਿ ਉਹ ਸਨਮਾਨ ਨਾਲ ਉੱਥੋਂ ਵਾਪਸ ਚਲੀ ਜਾਵੇ। ਤੇ ਹੁਣ ਗੱਲ ਕਰਦੇ ਹਾਂ ਟਰੰਪ ਅਤੇ ਪਾਕਿਸਤਾਨ ਦੇ ਫੌਜ ਮੁਖੀ ਦੇ ਵਿਚਕਾਰ ਇੱਕ ਸੀਕ੍ਰੇਟ ਡੀਲ ਦੀ ਚਰਚਾ ਹੋ ਰਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਪਾਕਿਸਤਾਨ ਤੇ ਅਮਰੀਕਾ ਦੀ ਮਿਹਰਬਾਨੀ ਦੇ ਪਿੱਛੇ ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਪਾਕਿਸਤਾਨੀ ਫੌਜ ਦੇ ਮੁਖੀ ਆਸਿਮ ਮੁਨੀਰ ਦੇ ਵਿਚਕਾਰ ਹੋਇਆ ਇੱਕ ਗੁਪਤ ਸਮਝੌਤਾ ਹੈ। ਦਰਅਸਲ ਟਾਈਮਜ਼ ਆਫ ਇੰਡੀਆ the report ਦੇ ਅਨੁਸਾਰ ਅਮਰੀਕਾ ਦੀ ਇੱਕ ਨਿੱਜੀ ਕ੍ਰਿਪਟੋ ਕਰੰਸੀ ਕੰਪਨੀ ਤੇ ਪਾਕਿਸਤਾਨ ਦੀ ਸਿਰਫ ਇੱਕ ਮਹੀਨੇ ਪੁਰਾਣੀ ਬਣੀ ਕ੍ਰਿਪਟੋ ਕੌਂਸਲ ਦੇ ਵਿਚਕਾਰ ਇੱਕ ਵੱਡਾ ਸੌਦਾ ਹੋ ਗਿਆ। ਆਖਰ ਅਮਰੀਕਾ ਅੱਜਕੱਲ੍ਹ ਪਾਕਿਸਤਾਨ ਤੇ ਫਿਰ ਇੰਨਾ ਮਿਹਰਬਾਨ ਕਿਉਂ ਹੈ? ਇਹ ਸਾਰਿਆਂ ਦੇ ਮੂੰਹ ਤੇ ਸਵਾਲ ਹੈ। ਇਹ ਸਵਾਲ ਹਰ ਕੋਈ ਆਪਣੇ ਮਨ ਦੇ ਵਿੱਚ ਸੋਚ ਰਿਹਾ ਹੈ, ਪਰ ਹੈਰਾਨ ਵੀ ਹੋ ਰਿਹਾ ਹੈ। ਇਸੇ ਦੌਰਾਨ ਇੱਕ ਇਹ ਖਬਰ ਸਾਹਮਣੇ ਆ ਗਈ ਹੈ, ਜਿਸ ਤੋਂ ਬਾਅਦ ਤਸਵੀਰ ਕਾਫੀ ਹੱਦ ਤੱਕ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਪਾਕਿਸਤਾਨ ਦੇ ਵਿੱਚ ਇਹ ਸੌਦਾ ਟਰੰਪ ਦੇ ਪਰਿਵਾਰ ਦੇ ਅਤੇ ਆਸਿਮ ਮੁਨੀਰ ਦੇ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ, ਜੋ ਹੁਣ ਜਾਂਚ ਦੇ ਘੇਰੇ ਵਿੱਚ ਵੀ ਦੱਸਿਆ ਗਿਆ ਕਿ ਆ ਗਿਆ ਹੈ। ਇਸ ਮੁੱਦੇ 'ਚ ਕਈ ਉੱਚ ਅਹੁਦਿਆਂ ਵਾਲੇ ਲੋਕ ਸ਼ਾਮਲ ਦੱਸੇ ਜਾ ਰਹੇ ਨੇ। ਜਿਸ ਕੰਪਨੀ ਦੇ ਨਾਲ ਸੌਦਾ ਹੋਇਆ ਉਹ ਵਰਲਡ ਲਿਬਰਟੀ ਫਾਈਨੈਂਸ਼ੀਅਲ ਕੰਪਨੀ ਹੈ, ਜੋ ਟਰੰਪ ਦੇ ਪਰਿਵਾਰ ਨਾਲ ਜੁੜੀ ਹੋਈ ਹੈ। ਕੰਪਨੀ ਦਾ ਟਰੰਪ ਕਨੈਕਸ਼ਨ, ਇਹ ਇੱਕ ਫਿਨਟੈਕ ਕੰਪਨੀ ਹੈ ਜੋ ਕ੍ਰਿਪਟੋ ਕਰੰਸੀ ਅਤੇ ਬਲੌਕਚੇਨ ਨਿਵੇਸ਼ ਦੇ ਨਾਲ ਸੰਬੰਧਿਤ ਹੈ। ਇਸ ਕੰਪਨੀ ਦੇ ਵਿੱਚ ਟਰੰਪ ਦੇ ਪੁੱਤਰ ਐਰਿਕ ਅਤੇ ਡੋਨਲਡ ਜੂਨੀਅਰ ਦੇ ਜਵਾਈ ਜੈਰਡ ਕੁਸ਼ਨਰ ਦੀ ਮਿਲੀ ਜੁਲੀ 80% ਹਿੱਸੇਦਾਰੀ ਦੱਸੀ ਜਾ ਰਹੀ ਹੈ। ਅਪ੍ਰੈਲ ਮਹੀਨੇ ਇਸ ਕੰਪਨੀ ਨੇ ਪਾਕਿਸਤਾਨ ਕ੍ਰਿਪਟੋ ਕੌਂਸਲ ਦੇ ਨਾਲ ਇੱਕ ਲੈਟਰ ਆਫ ਇੰਟੈਂਟ ਤੇ ਦਸਤਖਤ ਕੀਤੇ ਸੀ। ਜਾਣਕਾਰੀ ਦੇ ਅਨੁਸਾਰ ਪਾਕਿਸਤਾਨ ਕ੍ਰਿਪਟੋ ਕੌਂਸਲ ਨੇ ਬਣਨ ਦੇ ਕੁਝ ਹੀ ਦਿਨਾਂ 'ਚ ਬਿਨਾਂਸ ਦੇ ਸੰਸਥਾਪਕ ਚਾਰਪੇਂਗ ਝਾਓ ਨੂੰ ਸਲਾਹਕਾਰ ਦੇ ਤੌਰ ਤੇ ਨਿਯੁਕਤ ਕਰ ਦਿੱਤਾ ਸੀ, ਜਿਸ ਦੇ ਨਾਲ ਇਸ ਨਵੇਂ ਸੰਗਠਨ ਨੂੰ ਭਰੋਸੇਯੋਗਤਾ ਮਿਲ ਸਕੇ। ਇਸ ਮਹੱਤਵਪੂਰਨ ਸੌਦੇ ਤੇ ਦਸਤਖਤ ਕਰਨ ਲਈ ਅਮਰੀਕਾ ਤੋਂ ਇੱਕ ਉੱਚ ਅਹੁਦੇ ਵਾਲੀ ਟੀਮ ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਪਹੁੰਚੀ ਸੀ।
ਇਹ ਜਿਸ ਦੀ ਅਗਵਾਈ ਕੰਪਨੀ ਦੇ ਸੰਸਥਾਪਕ ਜੈਕਰੀ ਵਿਕਟੌਫ ਨੇ ਕੀਤੀ। ਵਿਕਟੌਫ ਕਾਫੀ ਸਮੇਂ ਤੋਂ ਟਰੰਪ ਦੇ ਵਪਾਰਕ ਸਾਥੀ ਰਹੇ ਹੈ ਅਤੇ ਮੌਜੂਦਾ ਸਮੇਂ ਅਮਰੀਕਾ ਦੇ ਮੱਧ ਪੂਰਬ ਦੇ ਵਿਦੇਸ਼ ਦੂਤ ਸਟੀਵ ਵਿਟਕੌਫ ਦੇ ਉਹ ਪੁੱਤਰ ਨੇ। ਅਮਰੀਕਾ ਤੋਂ ਆਈ ਟੀਮ ਦਾ ਪਾਕਿਸਤਾਨੀ ਫੌਜ ਦੇ ਮੁਖੀ ਆਸਿਮ ਮੁਨੀਰ ਨੇ ਨਿੱਜੀ ਤੌਰ ਤੇ ਸਵਾਗਤ ਕੀਤਾ ਸੀ ਅਤੇ ਇੱਕ ਬੰਦ ਕਮਰੇ ਵਿੱਚ ਬੈਠਕ ਹੋਈ ਸੀ। ਇਸ ਬੈਠਕ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ, ਆਸਿਮ ਮੁਨੀਰ ਦੋਵੇਂ ਮੌਜੂਦ ਰਹੇ। ਬੈਠਕ ਤੋਂ ਬਾਅਦ ਡੀਲ ਫਾਈਨਲ ਕਰ ਦਿੱਤੀ ਗਈ। ਹੁਣ ਇਸ ਸੌਦੇ ਦੀਆਂ ਸ਼ਰਤਾਂ ਕੀ ਨੇ, ਉਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਪਾਕਿਸਤਾਨ ਦੀ ਕ੍ਰਿਪਟੋ ਕੌਂਸਲ ਤੇ ਵਰਲਡ ਲਿਬਰਟੀ ਫਾਈਨੈਂਸ਼ੀਅਲ ਦੇ ਵੱਲੋਂ ਜਾਰੀ ਇੱਕ ਸੰਯੁਕਤ ਬਿਆਨ ਦੇ ਅਨੁਸਾਰ ਇਸ ਸਮਝੌਤੇ ਦੇ ਤਹਿਤ ਵਰਲਡ ਲਿਬਰਟੀ ਫਾਈਨੈਂਸ਼ੀਅਲ ਨੂੰ ਪਾਕਿਸਤਾਨ ਦੇ ਵਿੱਤੀ ਸੰਸਥਾਵਾਂ ਦੇ ਵਿੱਚ ਬਲੌਕ ਚੇਨ ਟੈਕਨੋਲੋਜੀ ਨੂੰ ਏਕੀਕ੍ਰਿਤ ਕਰਨ ਦੀ ਇਜਾਜ਼ਤ ਦਿੱਤੀ ਗਈ। ਪਹਿਲਗਾਮ ਹਮਲੇ ਤੋਂ ਕੁਝ ਸਮਾਂ ਪਹਿਲਾਂ ਇਹ ਜਿਹੜਾ ਸੌਦਾ ਹੋਇਆ ਸੀ, ਇਸ ਸੌਦੇ ਤੇ ਹੁਣ ਸਖਤ ਨਜ਼ਰ ਰੱਖੀ ਜਾ ਰਹੀ ਹੈ। ਇਹਦੇ ਤੇ ਪ੍ਰਤੀਕਿਰਿਆ ਦਿੰਦੇ ਹੋਏ ਵਰਲਡ ਲਿਬਰਟੀ ਫਾਈਨੈਂਸ਼ੀਅਲ ਨੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਕਿ ਇਸ ਸਮਝੌਤੇ ਪਿੱਛੇ ਕੋਈ ਵੀ ਸਿਆਸੀ ਮਨਸ਼ਾ ਨਹੀਂ ਹੈ। ਹਾਲਾਂਕਿ ਟਰੰਪ ਜਾਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹਦੇ ਉੱਤੇ ਹਾਲੇ ਤੱਕ ਕੋਈ ਟਿੱਪਣੀ ਨਹੀਂ ਕੀਤੀ ਗਈ, ਪਰ ਇਸ ਡੀਲ ਵਿੱਚ ਟਰੰਪ ਦੇ ਪਰਿਵਾਰ ਅਤੇ ਪਾਕਿਸਤਾਨ ਦੇ ਫੌਜ ਮੁਖੀ ਦੇ ਸ਼ਾਮਲ ਹੋਣ ਦੀਆਂ ਕਈ ਤਰ੍ਹਾਂ ਦਾ ਚਰਚਾਵਾਂ ਅਤੇ ਉਹ ਬਾਜ਼ਾਰ ਗਰਮ ਹੈ। ਅਮਰੀਕੀ ਫਰਮ ਨੇ ਪਹਿਲਗਾਮ ਹਮਲੇ ਤੋਂ ਕੁਝ ਦਿਨ ਪਹਿਲਾਂ ਅਪ੍ਰੈਲ ਦੇ ਵਿੱਚ ਪਾਕਿਸਤਾਨ ਕ੍ਰਿਪਟੋ ਕੌਂਸਲ ਦੇ ਨਾਲ ਇੱਕ ਇਰਾਦਾ ਪੱਤਰ ਤੇ ਦਸਤਖਤ ਕੀਤੇ, ਇਹ ਚਰਚਾ ਦਾ ਵਿਸ਼ਾ ਹੈ। ਦਿਲਚਸਪ ਗੱਲ ਇਹ ਹੈ ਕਿ ਪਾਕਿਸਤਾਨ ਕ੍ਰਿਪਟੋ ਕੌਂਸਲ ਨੂੰ ਹੋਂਦ ਵਿੱਚ ਆਇਆ ਸਿਰਫ ਹਾਲੇ ਇੱਕ ਮਹੀਨਾ ਹੀ ਹੋਇਆ ਸੀ, ਇਹ ਗੱਲ ਚਰਚਾ ਦੇ ਵਿੱਚ ਹੈ। ਟਾਈਮਜ਼ ਆਫ ਇੰਡੀਆ ਦੇ ਅਨੁਸਾਰ WLF ਨੇ ਆਪਣੇ ਉੱਚ ਅਧਿਕਾਰੀ ਨੂੰ ਇਸਲਾਮਾਬਾਦ ਭੇਜਿਆ, ਇਹ ਗੱਲ ਚਰਚਾ ਦੇ ਵਿੱਚ ਹੈ, ਜਿਸ ਦੇ ਵਿੱਚ ਟਰੰਪ ਦੇ ਗੋਲਫ ਦੋਸਤ ਸਟੀਵ ਦਾ ਪੁੱਤਰ ਜੈਕਰੀ ਵਿਟਕੌਫ ਸ਼ਾਮਲ ਹੈ। ਇਹ ਵੀ ਗੱਲ ਚਰਚਾ 'ਚ ਹੈ ਕਿਉਂਕਿ ਉਹ ਟਰੰਪ ਦੇ ਬਹੁਤ ਨੇੜਲਿਆਂ ਵਿੱਚੋਂ ਇੱਕ ਨੇ। ਪਾਕਿਸਤਾਨ ਦੇ ਵਿੱਚ ਉਹਨਾਂ ਦਾ ਸਵਾਗਤ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਅਤੇ ਫੌਜ ਮੁਖੀ ਨੇ ਕੀਤਾ, ਜੋ ਪਰਦੇ ਪਿੱਛੇ ਰਹਿ ਕੇ ਦੇਸ਼ ਤੇ ਰਾਜ ਕਰਦੇ ਹੈ। ਇਸ ਸੌਦੇ ਦੇ ਵਿੱਚ ਅਸੀਮ ਮੁਨੀਰ ਦੀ ਮਹੱਤਵਪੂਰਨ ਭੂਮਿਕਾ ਦੱਸੀ ਜਾ ਰਹੀ ਹੈ। WLF ਭਾਵ ਵਰਲਡ ਲਿਬਰਟੀ ਫਾਈਨੈਂਸ਼ੀਅਲ ਦੀ ਪਾਕਿਸਤਾਨ ਦੇ ਨਾਲ ਭਾਈਵਾਲੀ ਨੇ ਭਾਰਤ ਪਾਕਿਸਤਾਨ ਤਣਾਅ ਵਿੱਚ ਅਮਰੀਕੀ ਰਾਸ਼ਟਰਪਤੀ ਦੀ ਸ਼ਮੂਲੀਅਤ ਦੇ ਉੱਤੇ ਵੀ ਸਵਾਲ ਖੜ੍ਹੇ ਕੀਤੇ ਸੀ। ਹਾਲ ਹੀ ਸਮੇਂ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਇਸ ਤਣਾਅ ਨੂੰ ਘਟਾਉਣ ਦੇ ਬਾਬਤ ਲਗਾਤਾਰ ਬਿਆਨ ਵੀ ਦੇ ਰਹੇ ਨੇ, ਜਦੋਂ ਕਿ ਪਹਿਲਾਂ ਉਹ ਦੋਵਾਂ ਮੁਲਕਾਂ ਦੇ ਵਿਚਕਾਰ ਵਿਵਾਦ ਨੂੰ ਉਹਨਾਂ ਦਾ ਆਪਸੀ ਮੁੱਦਾ ਵੀ ਦੱਸਦੇ ਰਹੇ ਨੇ। ਤੇ ਹੁਣ ਗੱਲ ਕਰਦੇ ਹਾਂ ਰਾਸ਼ਟਰਪਤੀ ਟਰੰਪ ਨਾਲ ਜੁੜੀ ਇੱਕ ਹੋਰ ਵੱਡੀ ਚਰਚਾ ਦੀ। ਰਾਸ਼ਟਰਪਤੀ ਟਰੰਪ ਇਸ ਵਕਤ ਖਾੜੀ ਮੁਲਕਾਂ ਦੇ ਨਾਲ ਸੰਬੰਧ ਮਜ਼ਬੂਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਉਹ ਇਸ ਸਮੇਂ ਤਿੰਨ ਖਾੜੀ ਮੁਲਕਾਂ ਸਾਊਦੀ ਅਰਬ, ਕਤਰ ਅਤੇ ਸੰਯੁਕਤ ਅਰਬ ਅਮੀਰਾਤ ਦੇ ਦੌਰੇ ਤੇ ਹੈ। ਖਾੜੀ ਮੁਲਕਾਂ ਦੀ ਆਪਣੀ ਫੇਰੀ ਦੇ ਦੌਰਾਨ ਉਹ ਸੀਰੀਆ ਦੇ ਰਾਸ਼ਟਰਪਤੀ ਅਬੂ ਮੁਹੰਮਦ ਅਲ ਜੋਲਾਨੀ ਨੂੰ ਵੀ ਮਿਲੇ ਹੈ, ਜਿਸ ਨੂੰ ਪਹਿਲਾਂ ਦੁਨੀਆ ਅਹਿਮਦ ਅਲ ਸਾਰਾ ਦੇ ਵਜੋਂ ਜਾਣਦੀ ਸੀ, ਜੋ ਕਦੇ ਇੱਕ ਖਤਰਨਾਕ ਜਿਹਾਦੀ ਹੋਇਆ ਕਰਦਾ ਸੀ, ਜਿਸ ਨੇ ਕਈ ਸਾਲਾਂ ਤੱਕ ਅਮਰੀਕਾ ਦੇ ਵਿਰੁੱਧ ਜਿਹਾਦ ਛੇੜੀ ਰੱਖਿਆ, ਜਿਸ ਨੂੰ ਅਮਰੀਕਾ ਨੇ ਸਾਲ 2013 ਵਿੱਚ ਅੱਤਵਾਦੀ ਐਲਾਨਿਆ ਅਤੇ ਉਹਦੇ ਸਿਰ ਉੱਤੇ 10 ਮਿਲੀਅਨ ਡਾਲਰ ਦਾ ਇਨਾਮ ਰੱਖਿਆ।
ਪਰ ਹੁਣ ਇਸੇ ਵਿਅਕਤੀ ਦੇ ਨਾਲ ਟਰੰਪ ਨੇ ਮੁਲਾਕਾਤ ਕੀਤੀ ਹੈ ਤੇ ਫੋਟੋ ਵਾਇਰਲ ਹੋ ਗਈ ਹੈ, ਜਿਸ ਦੇ ਵਿੱਚ ਉਹ ਅਬੂ ਮੁਹੰਮਦ ਅਲ ਜੁਲਾਨੀ ਦੇ ਨਾਲ ਨੇ, ਉਸ ਨੂੰ ਜਿਹਾਦੀ ਅੱਤਵਾਦੀ ਜਿਸ ਨੂੰ ਐਲਾਨਿਆ ਹੋਇਆ ਹੈ। ਫੋਟੋ ਵਿੱਚ ਸਾਊਦੀ ਅਰਬ ਦੇ ਪ੍ਰਿੰਸ ਮੁਹੰਮਦ ਬਿਨ ਸਲਮਾਨ ਵੀ ਉਹ ਵੀ ਨਜ਼ਰ ਆ ਰਹੇ ਨੇ। ਇਸ ਤਸਵੀਰ ਅਤੇ ਇਸ ਮੁਲਾਕਾਤ ਦੀ ਪੂਰੀ ਦੁਨੀਆ ਦੇ ਵਿੱਚ ਇਸ ਵਕਤ ਚਰਚਾ ਹੋ ਰਹੀ ਹੈ। ਦੱਸਣਾ ਬਣਦਾ ਕਿ ਜੁਲਾਨੀ ਕਦੇ ਅਲ ਕਾਇਦਾ ਦੇ ਸੀਰੀਆਈ ਫਰੰਟ ਅਲ ਨੁਸਰਾ ਦਾ ਆਗੂ ਸੀ। ਜੁਲਾਨੀ ਨੇ ਅਲ ਕਾਇਦਾ ਦੇ ਨਾਲ ਮਿਲ ਕੇ ਅਮਰੀਕਾ ਤੇ ਇਰਾਕ ਦੇ ਵਿਰੁੱਧ ਜੰਗ ਲੜੀ। ਜਦੋਂ ਸੀਰੀਆ ਵਾਪਸ ਆਇਆ ਤੇ ਬਸ਼ਰ ਅਲ ਅਸਦ ਦੀ ਸਰਕਾਰ ਦੇ ਵਿਰੁੱਧ ਇਸਲਾਮੀ ਬਗਾਵਤ ਦੀ ਉਸਨੇ ਅਗਵਾਈ ਕੀਤੀ। ਲਗਭਗ 6 ਮਹੀਨੇ ਪਹਿਲਾਂ ਜੁਲਾਨੀ ਨੇ ਸੀਰੀਆ ਤੋਂ ਈਰਾਨ ਸਮਰਥਿਤ ਸਮੂਹਾਂ ਨੂੰ ਬਾਹਰ ਕੱਢ ਦਿੱਤਾ, ਬਸ਼ਰ ਅਲ ਅਸਦ ਦੀ ਸਰਕਾਰ ਦਾ ਤਖਤਾ ਪਲਟ ਦਿੱਤਾ ਅਤੇ ਆਪਣੇ ਆਪ ਨੂੰ ਉੱਥੋਂ ਦਾ ਅੰਤਰਿਮ ਰਾਸ਼ਟਰਪਤੀ ਐਲਾਨ ਦਿੱਤਾ। ਹੁਣ ਜੁਲਾਨੀ ਨੇ ਸਾਊਦੀ ਅਰਬ ਦੀ ਰਾਜਧਾਨੀ ਰਿਆਦ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਨਾਲ ਇਹ ਮੁਲਾਕਾਤ ਕੀਤੀ ਹੈ। 25 ਸਾਲਾਂ ਵਿੱਚ ਦੱਸਣਾ ਬਣਦਾ ਕਿ ਪਹਿਲੀ ਵਾਰ ਇੱਕ ਅਮਰੀਕੀ ਰਾਸ਼ਟਰਪਤੀ ਅਤੇ ਇੱਕ ਸੀਰੀਆਈ ਰਾਸ਼ਟਰਪਤੀ ਦੀ ਇਹ ਮੁਲਾਕਾਤ ਹੈ। ਤੇ ਹੁਣ ਗੱਲ ਕਰਦੇ ਹਾਂ, ਆਪਰੇਸ਼ਨ ਸੰਧੂਰ ਤੋਂ ਬਾਅਦ ਲੱਗਦਾ ਹੈ ਕਿ ਫੌਜ ਨੂੰ ਬੂਸਟਰ ਡੋਜ਼ ਦੀਆਂ ਤਿਆਰੀਆਂ ਨੇ। ਪਹਿਲਗਾਮ ਅੱਤਵਾਦੀ ਹਮਲਾ ਹੋਇਆ, ਉਹਦੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਖਿਲਾਫ ਸਖਤ ਕਾਰਵਾਈ ਕੀਤੀ ਅਤੇ ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਵਿੱਚ ਤੇਜ਼ ਕਾਰਵਾਈ ਕਰਦਿਆਂ 9 ਅੱਤਵਾਦੀ ਟਿਕਾਣਿਆਂ ਨੂੰ ਵੱਖ-ਵੱਖ ਥਾਵਾਂ ਤੇ ਤਬਾਹ ਕੀਤਾ ਗਿਆ। ਆਪਰੇਸ਼ਨ ਸੰਧੂਰ ਦੇ ਦੌਰਾਨ ਭਾਰਤੀ ਫੌਜ ਨੇ ਆਪਣੀ ਬਹਾਦਰੀ ਦਾ ਪ੍ਰਦਰਸ਼ਨ ਕੀਤਾ। ਕੇਂਦਰ ਸਰਕਾਰ ਭਾਵ ਮੋਦੀ ਸਰਕਾਰ ਆਪਰੇਸ਼ਨ ਸੰਧੂਰ ਤੋਂ ਬਾਅਦ ਆਪਣੇ ਰੱਖਿਆ ਬਜਟ ਵਿੱਚ ਵਾਧਾ ਕਰ ਸਕਦੀ ਹੈ। ਇਹ ਬਜਟ ਨਵੇਂ ਹਥਿਆਰਾਂ ਤੇ ਗੋਲਾ ਬਰੂਦ ਦੀ ਖਰੀਦ ਦੇ ਨਾਲ-ਨਾਲ ਟੈਕਨੋਲੋਜੀ ਤੇ ਖਰਚ ਕੀਤੇ ਜਾਣ ਦੀ ਉਮੀਦ ਹੈ। ਪੂਰਕ ਬਜਟ ਦੇ ਰਾਹੀਂ 50,000 ਕਰੋੜ ਰੁਪਏ ਦੀ ਵਾਧੂ ਵਿਵਸਥਾ ਦਾ ਪ੍ਰਸਤਾਵ ਰੱਖਿਆ ਗਿਆ ਹੈ ਅਤੇ ਇਹਨੂੰ ਸੰਸਦ ਦੇ ਸਰਦ ਰੁੱਤ ਸੈਸ਼ਨ ਦੇ ਦੌਰਾਨ ਮਨਜ਼ੂਰੀ ਮਿਲਣ ਦੀ ਵੀ ਉਮੀਦ ਹੈ। ਕੇਂਦਰੀ ਬਜਟ ਦੇ ਵਿੱਚ ਰੱਖਿਆ ਲਈ ਰਿਕਾਰਡ 6.81 ਲੱਖ ਕਰੋੜ ਰੁਪਏ ਅਲਾਟ ਕੀਤੇ ਗਏ ਹੈ, ਜੋ ਕਿ ਪਿਛਲੇ ਵਿੱਤੀ ਸਾਲ ਦੇ ਨਾਲੋਂ ਤਕਰੀਬਨ 9.5% ਤੋਂ ਵੱਧ ਨੇ। ਜਦੋਂ ਤੋਂ ਕੇਂਦਰ ਦੇ ਵਿੱਚ ਐਨਡੀਏ ਸਰਕਾਰ ਸੱਤਾ ਵਿੱਚ ਆਈ ਹੈ, ਪਿਛਲੇ 10 ਸਾਲਾਂ ਵਿੱਚ ਰੱਖਿਆ ਬਜਟ ਵਿੱਚ 3 ਗੁਣਾ ਇਹਨਾਂ ਵੱਲੋਂ ਵਾਧਾ ਕੀਤਾ ਗਿਆ ਹੈ। 2014-15 ਦੇ ਵਿੱਚ ਰੱਖਿਆ ਬਜਟ 2.29 ਲੱਖ ਕਰੋੜ ਰੁਪਏ ਹੋਇਆ ਕਰਦਾ ਸੀ ਅਤੇ ਇਸ ਸਾਲ ਇਹ 6.81 ਲੱਖ ਕਰੋੜ ਰੁਪਏ ਅਲਾਟ ਕੀਤੇ ਗਏ ਸੀ, ਜੋ ਕਿ ਕੁੱਲ ਬਜਟ ਦਾ ਲਗਭਗ 13.5% ਹੈ। ਭਾਰਤੀ ਫੌਜ ਨੇ ਪਾਕਿਸਤਾਨ ਦੇ ਨਾਲ ਝੜਪ ਦੌਰਾਨ ਆਪਣੇ ਇਹਨਾਂ ਹਥਿਆਰਾਂ ਪ੍ਰਣਾਲੀਆਂ ਦਾ ਉਹਦਾ ਪ੍ਰਦਰਸ਼ਨ ਕੀਤਾ ਸੀ। ਪ੍ਰਧਾਨ ਮੰਤਰੀ ਮੋਦੀ ਨੇ ਵੀ 12 ਮਈ ਨੂੰ ਆਪਣੇ ਸੰਬੋਧਨ ਦੇ ਵਿੱਚ ਇਸ ਪ੍ਰਾਪਤੀ ਦਾ ਜ਼ਿਕਰ ਕੀਤਾ ਸੀ। ਉਹਨਾਂ ਕਿਹਾ ਸੀ, ਇਸ ਕਾਰਵਾਈ ਦੌਰਾਨ ਸਾਡੇ ਮੇਡ ਇਨ ਇੰਡੀਆ ਹਥਿਆਰਾਂ ਦੀ ਭਰੋਸੇਯੋਗਤਾ ਮਜ਼ਬੂਤੀ ਨਾਲ ਸਥਾਪਿਤ ਹੋ ਗਈ ਹੈ। ਦੁਨੀਆ ਹੁਣ ਮੰਨਦੀ ਹੈ ਕਿ 21ਵੀਂ ਸਦੀ ਦੇ ਯੁੱਧ ਵਿੱਚ ਮੇਡ ਇਨ ਇੰਡੀਆ ਰੱਖਿਆ ਉਪਕਰਨਾਂ ਦਾ ਹੁਣ ਸਮਾਂ ਆ ਗਿਆ ਹੈ। ਤੇ ਆਹ ਜਾਣਕਾਰੀ ਪਾਕਿਸਤਾਨ ਅਤੇ ਭਾਰਤ ਦੋਵਾਂ ਮੁਲਕਾਂ ਵਾਸਤੇ ਬਹੁਤ ਵੱਡੀ ਜਾਣਕਾਰੀ ਅਤੇ ਝਟਕਾ ਵੀ ਹੈ।
ਕਿਉਂਕਿ ਇਸ ਅੱਤਵਾਦੀ ਹਮਲੇ ਤੋਂ ਬਾਅਦ ਪਾਕਿਸਤਾਨ ਦੀ ਰੀੜ੍ਹ ਦੀ ਹੱਡੀ ਤੋੜਨ ਵਾਸਤੇ ਤੀਹਰੇ ਹਮਲੇ ਦੀ ਤਿਆਰੀ ਦੱਸੀ ਜਾ ਰਹੀ ਹੈ। ਇਸ ਸਬੰਧ ਵਿੱਚ ਪਾਕਿਸਤਾਨ ਦੇ ਵਿੱਚੋਂ ਹੰਕਾਰ ਨੂੰ ਦੂਰ ਕਰਨ ਭਾਰਤ ਰਣਵੀਰ ਨਹਿਰ ਨੂੰ ਦੁੱਗਣਾ ਕਰਨ ਤੇ ਵਿਚਾਰ ਕਰ ਰਿਹਾ ਹੈ। ਇਸ ਰਾਹੀਂ ਪਾਕਿਸਤਾਨ ਦੇ ਪੰਜਾਬ ਨੂੰ ਜਾਣ ਵਾਲੇ ਚਨਾਬ ਨਦੀ ਦੇ ਪਾਣੀ ਦੀ ਮਾਤਰਾ ਨੂੰ ਭਾਰਤ ਵਿੱਚ ਰੋਕ ਦਿੱਤਾ ਜਾਏਗਾ। ਇਸ ਵੇਲੇ ਚਨਾਬ ਦਾ ਪਾਣੀ ਸਿਰਫ ਇੱਕ ਰਣਵੀਰ ਨਹਿਰ ਦੇ ਰਾਹੀਂ ਜੰਮੂ ਦੇ ਵੱਖ-ਵੱਖ ਇਲਾਕਿਆਂ ਤੱਕ ਪੁੱਜਦਾ ਕੀਤਾ ਜਾਂਦਾ ਹੈ। ਜ਼ਾਹਰ ਹੈ ਕਿ ਇਸ ਕਾਰਨ ਆਪਣੇ ਹਿੱਸੇ ਦਾ ਪੂਰਾ ਪਾਣੀ ਭਾਰਤ ਨਹੀਂ ਲੈ ਰਿਹਾ। ਨਹਿਰ ਨੂੰ ਦੁੱਗਣਾ ਕਰਨ ਦੇ ਨਾਲ ਭਾਰਤ 150 ਕਿਊਬਿਕ ਮੀਟਰ ਪਾਣੀ ਨੂੰ ਮੋੜ ਸਕੇਗਾ। ਕਸ਼ਮੀਰ ਵਿੱਚ 26 ਨਾਗਰਿਕਾਂ ਦੇ ਕਤਲ ਕੀਤੇ ਜਾਣ ਤੋਂ ਬਾਅਦ ਭਾਰਤ ਨੇ ਸਿੰਧੂ ਜਲ ਸੰਧੀ ਨੂੰ ਸਮਝੌਤਾ ਸੀ ਜਿਹੜਾ ਉਹ ਮੁਅੱਤਲ ਕਰ ਦਿੱਤਾ ਸੀ। ਇਹ ਸੰਧੀ, ਇਹ ਸਮਝੌਤਾ ਸਿੰਧੂ ਨਦੀ ਪ੍ਰਣਾਲੀ ਅਧੀਨ ਪਾਣੀ ਦੀ ਵੰਡ ਦਾ ਪ੍ਰਬੰਧਨ ਕਰਦੀ ਹੈ। ਭਾਰਤ ਅਤੇ ਪਾਕਿਸਤਾਨ ਜੰਗਬੰਦੀ ਵਾਸਤੇ ਸਹਿਮਤ ਹੋਣ ਦੇ ਬਾਵਜੂਦ ਇਹ ਸਮਝੌਤਾ ਹਾਲੇ ਤੱਕ ਮੁਅੱਤਲ ਬਹਾਲ ਨਹੀਂ ਹੋਇਆ। ਪ੍ਰਧਾਨ ਮੰਤਰੀ ਮੋਦੀ ਨੇ ਅਧਿਕਾਰੀਆਂ ਨੂੰ ਚਨਾਬ, ਜੇਹਲਮ ਅਤੇ ਸਿੰਧੂ ਨਦੀ ਪ੍ਰੋਜੈਕਟਾਂ ਦੇ ਕੰਮ ਵਿੱਚ ਤੇਜ਼ੀ ਲਿਆਉਣ ਦੇ ਆਦੇਸ਼ ਦਿੱਤੇ ਨੇ। ਇਹਨਾਂ ਵਿੱਚੋਂ ਇੱਕ ਪ੍ਰਮੁੱਖ ਯੋਜਨਾ ਰਣਵੀਰ ਨਹਿਰ ਨੂੰ ਦੋਹਰਾ ਕਰਨ ਦੀ ਵੀ ਹੈ। ਇੱਕ ਅਧਿਕਾਰੀ ਨੇ ਇਸ ਬਾਬਤ ਪਿਛਲੇ ਦਿਨੀ ਦੱਸਿਆ ਕਿ ਚਰਚਾ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਜੰਗਬੰਦੀ ਤੋਂ ਬਾਅਦ ਵੀ ਇਹ ਚਰਚਾ ਜਾਰੀ ਹੈ। ਪਾਕਿਸਤਾਨ ਦੀ ਲਗਭਗ 80% ਖੇਤੀਬਾੜੀ ਸਿੰਧੂ ਨਦੀ ਪ੍ਰਣਾਲੀ ਤੇ ਨਿਰਭਰ ਕਰਦੀ ਹੈ ਅਤੇ ਲਗਭਗ ਸਾਰੇ ਪਣ ਬਿਜਲੀ ਪ੍ਰੋਜੈਕਟ ਵੀ ਇਹਦੇ ਨਾਲ ਸੰਬੰਧਿਤ ਨੇ। ਇਸਲਾਮਾਬਾਦ ਇਸ ਗੱਲ ਤੋਂ ਜਾਣੂ ਹੈ ਕਿ ਜੇਕਰ ਭਾਰਤ ਡੈਮ, ਨਹਿਰਾਂ ਜਾਂ ਹੋਰ ਬੁਨਿਆਦੀ ਢਾਂਚੇ ਬਣਾ ਕੇ ਪਾਣੀ ਨੂੰ ਰੋਕਣਾ ਸ਼ੁਰੂ ਕਰਦਾ ਹੈ ਤਾਂ ਉਸ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ। ਇਸ ਵੇਲੇ ਰਣਵੀਰ ਨਹਿਰ ਲਗਭਗ 120 ਕਿਲੋਮੀਟਰ ਲੰਬੀ ਹੈ। ਜੇਕਰ ਇਸ ਦਾ ਵਿਸਥਾਰ ਕੀਤਾ ਜਾਂਦਾ ਹੈ ਤਾਂ ਭਾਰਤ ਹਰ ਸਕਿੰਟ ਚਨਾਬ ਨਦੀ ਤੋਂ 150 ਘਣ ਮੀਟਰ ਪਾਣੀ ਮੋੜ ਸਕਦਾ ਹੈ, ਜਦੋਂ ਕਿ ਇਸ ਵੇਲੇ ਮਾਤਰਾ ਸਿਰਫ 40 ਘਣ ਮੀਟਰ ਦੀ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਅੱਤਵਾਦੀਆਂ ਦੇ ਵਿਰੁੱਧ ਫਤਵਾ ਜਾਰੀ ਕਰ ਦਿੱਤਾ ਗਿਆ ਹੈ। ਜਾਣਕਾਰੀ ਮਿਲ ਰਹੀ ਹੈ ਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਪੂਰਾ ਮੁਲਕ ਹਿੱਲ ਕੇ ਰਹਿ ਗਿਆ। ਬਹੁਤ ਸਾਰੇ ਲੋਕਾਂ ਨੇ ਆਖਿਆ ਕਿ ਅੱਤਵਾਦੀਆਂ ਤੋਂ ਬਦਲਾ ਲੈਣਾ ਚਾਹੀਦਾ ਹੈ। ਫਿਰ ਆਪਰੇਸ਼ਨ ਸੰਧੂਰ ਸਾਹਮਣੇ ਆਉਂਦਾ ਹੈ। ਅੱਤਵਾਦ ਦੇ ਵਿਰੁੱਧ ਇਸ ਫੈਸਲਾਕੁਨ ਜੰਗ ਦੇ ਵਿੱਚ ਆਲਮ ਫਤਵਾ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਲੋਕਾਂ ਨੂੰ ਅੱਤਵਾਦੀਆਂ ਨੂੰ 2 ਗਜ਼ ਜ਼ਮੀਨ ਵੀ ਨਾ ਦੇਣ ਵਾਸਤੇ ਆਖ ਦਿੱਤਾ ਗਿਆ ਹੈ। ਇਹ ਫਤਵਾ ਅੱਤਵਾਦੀਆਂ ਦੇ ਵਿਰੁੱਧ ਭਾਰਤ ਦੀ ਏਕਤਾ ਨੂੰ ਦਰਸਾ ਰਿਹਾ ਹੈ। ਨਮਾਜ਼ ਜਨਾਜ਼ਾ ਅਤੇ ਕਬਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਹ ਫਤਵਾ ਆਲ ਇੰਡੀਆ ਇਮਾਮ ਆਰਗੇਨਾਈਜੇਸ਼ਨ ਭਾਵ AIIO ਦੁਆਰਾ ਜਾਰੀ ਕੀਤਾ ਗਿਆ ਹੈ। ਇਸ ਫਤਵੇ ਵਿੱਚ ਨਮਾਜ਼ ਜਨਾਜ਼ਾ, ਦਫਨਾਉਣ ਤੋਂ ਪਹਿਲਾਂ ਪੜ੍ਹੀ ਜਾਣ ਵਾਲੀ ਪ੍ਰਾਰਥਨਾ ਭਾਵ ਨਮਾਜ਼, ਅਤੇ ਅੱਤਵਾਦੀਆਂ ਦੀ ਮੌਤ ਤੋਂ ਬਾਅਦ ਉਹਨਾਂ ਨੂੰ ਕਬਰਸਤਾਨ ਵਾਸਤੇ ਜਗ੍ਹਾ ਅਲਾਟ ਕਰਨ ਦੀ ਮਨਾਹੀ ਤੇ ਆਧਾਰਿਤ ਹੈ। AIIO ਦੇ ਜਿਹੜੇ ਮੁਖੀ ਨੇ, ਇਮਾਮ ਨੇ ਡਾਕਟਰ ਉਮਰ ਅਹਿਮਦ ਇਲਿਆਸੀ, ਉਹਨਾਂ ਦੇ ਵੱਲੋਂ ਜਾਰੀ ਫਤਵੇ ਦੇ ਵਿੱਚ ਲਿਖਿਆ ਗਿਆ ਹੈ ਕਿ ਅੱਤਵਾਦੀਆਂ ਦੀ ਮੌਤ ਤੇ ਨਮਾਜ਼ੇ ਜਨਾਜ਼ਾ ਦੇਣਾ ਅਤੇ ਉਹਨਾਂ ਨੂੰ ਕਬਰ ਦੀ ਜਗ੍ਹਾ ਦੇਣਾ ਇਸਲਾਮ ਦੇ ਵਿਰੁੱਧ ਹੈ, ਕਿਉਂਕਿ ਇਸਲਾਮ ਹਿੰਸਾ ਦਾ ਨਹੀਂ ਸਗੋਂ ਸ਼ਾਂਤੀ ਦਾ ਰਸਤਾ ਦਿਖਾਉਂਦਾ ਹੈ ਅਤੇ ਅੱਤਵਾਦੀ ਆਪਣੇ ਕੰਮਾਂ ਨਾਲ ਪੂਰੀ ਦੁਨੀਆ ਵਿੱਚ ਇਸਲਾਮ ਨੂੰ ਇਸ ਵਕਤ ਬਦਨਾਮ ਕਰ ਰਹੇ ਨੇ। ਮੁੱਖ ਇਮਾਮ ਡਾਕਟਰ ਉਮਰ ਅਹਿਮਦ ਇਲਿਆਸ ਨੇ ਕਿਹਾ ਕਿ ਫਤਵੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਜੇਕਰ ਦੇਸ਼ ਦੇ ਵਿੱਚ ਕੋਈ ਅੱਤਵਾਦੀ ਮਾਰਿਆ ਜਾਂਦਾ ਹੈ ਤਾਂ ਕੋਈ ਵੀ ਇਮਾਮ ਜਾਂ ਕਾਜ਼ੀ ਉਸ ਦੇ ਜਨਾਜ਼ੇ ਦੀ ਨਮਾਜ਼ ਨਹੀਂ ਪੜ੍ਹੇਗਾ। ਅੱਤਵਾਦੀਆਂ ਨੂੰ ਭਾਰਤੀ ਧਰਤੀ ਤੇ ਕਬਰਾਂ ਵਿੱਚ ਜਗ੍ਹਾ ਵੀ ਨਹੀਂ ਦਿੱਤੀ ਜਾਏਗੀ। ਇਸੇ ਤਰ੍ਹਾਂ ਉਹਨਾਂ ਨੇ ਇੱਕ ਹੋਰ ਫਤਵੇ 'ਚ ਪਾਕਿਸਤਾਨ ਸਮਰਥਿਤ ਪਾਬੰਦੀਸ਼ੁਦਾ ਅੱਤਵਾਦੀ ਸੰਗਠਨਾਂ ਜੈਸ਼-ਏ ਮੁਹੰਮਦ ਅਤੇ ਲਸ਼ਕਰ-ਏ ਤੌਇਬਾ ਦੇ ਨਾਮਾਂ ਨੂੰ ਇਸਲਾਮ ਦੇ ਵਿਰੁੱਧ ਐਲਾਨ ਦਿੱਤਾ ਤੇ ਕਿਹਾ ਕਿ ਇਹ ਦੋਵੇਂ ਅੱਤਵਾਦੀ ਸੰਗਠਨ ਅੱਲਾ ਦੇ ਨਾਮ ਦੀ ਵਰਤੋਂ ਕਰ ਰਹੇ ਨੇ ਅਤੇ ਇਹ ਦੋਵੇਂ ਗੈਰ ਇਸਲਾਮੀ ਨੇ। ਤੇ ਹੁਣ ਜਲੰਧਰ ਦੇ ਵਿੱਚੋਂ ਇੱਕ ਵੱਡੀ ਖਬਰ ਮਿਲ ਰਹੀ ਹੈ। ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਗੁਜਰਾਤ ਪੁਲਿਸ ਨੇ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚੋਂ ਇੱਕ ਛਾਪੇਮਾਰੀ ਕਰਕੇ ਇੱਕ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਦੀ ਮਦਦ ਦੇ ਨਾਲ ਗੁਜਰਾਤ ਪੁਲਿਸ ਇਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਈ ਹੈ ਅਤੇ ਇਹਨੂੰ ਗ੍ਰਿਫਤਾਰ ਕਰਕੇ ਗੁਜਰਾਤ ਪੁਲਿਸ ਇੱਥੋਂ ਵਾਪਸ ਚਲੇ ਗਈ ਹੈ। ਗੁਜਰਾਤ ਪੁਲਿਸ ਤੇ ਭਾਰਗੋ ਕੈਂਪ ਦੀ ਪੁਲਿਸ ਨੇ ਅਵਤਾਰ ਨਗਰ ਵਿੱਚ ਛਾਪਾ ਮਾਰਿਆ ਅਤੇ ਪਾਕਿਸਤਾਨੀ ਜਾਸੂਸ ਮੁਹੰਮਦ ਮੁਰਤਜ਼ਾ ਅਲੀ ਨੂੰ ਗ੍ਰਿਫਤਾਰ ਕੀਤਾ ਹੈ। ਉਸ ਦੇ ਕਬਜ਼ੇ ਦੇ ਵਿੱਚੋਂ 4 ਮੋਬਾਈਲ, 3 ਮੋਬਾਈਲ ਸਿਮ ਉਹ ਜ਼ਬਤ ਕੀਤੇ ਗਏ ਹੈ। ਅਲੀ ਗਾਂਧੀ ਨਗਰ ਵਿੱਚ ਕਿਰਾਏ ਦੇ ਮਕਾਨ ਵਿੱਚ ਰਹਿੰਦਾ ਸੀ। ਜਦ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੰਗ ਛਿੜੀ ਤਾਂ ਪਾਕਿਸਤਾਨ ਦੇ ਵਿੱਚ ਭਾਰਤੀ ਨਿਊਜ਼ ਚੈਨਲ ਸਾਰੇ ਬੰਦ ਕਰ ਦਿੱਤੇ ਗਏ, ਪਰ ਅਲੀ ਨੇ ਇੱਕ ਐਪ ਬਣਾਈ ਜਿਸ ਤੇ ਸਾਰੇ ਭਾਰਤੀ ਨਿਊਜ਼ ਚੈਨਲ ਚੱਲ ਰਹੇ ਸੀ, ਜਿਸ ਦੇ ਰਾਹੀਂ ਪਾਕਿਸਤਾਨ ਦੀ ISI Bharat ਅੰਦਰ ਚੱਲ ਰਹੇ ਹਾਲਾਤਾਂ ਤੇ ਨਜ਼ਰ ਰੱਖ ਰਹੀ ਸੀ। ਇਸ ਐਪ ਨੂੰ ਪ੍ਰਦਾਨ ਕਰਨ ਲਈ ਅਲੀ ਨੇ ਪਾਕਿਸਤਾਨ ਤੋਂ ਬਹੁਤ ਪੈਸੇ ਵੀ ਮੰਗਵਾਏ ਅਤੇ ਮੰਗੇ। ਇਹ ਵੀ ਮੰਨਿਆ ਜਾਂਦਾ ਕਿ ਉਸਨੇ ਪਾਕਿਸਤਾਨ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ। ਗੁਜਰਾਤ ਪੁਲਿਸ ਦੇ ਅਨੁਸਾਰ ਅਲੀ ਨੇ ਹਾਲ ਹੀ ਦੇ ਵਿੱਚ 25 ਮਰਲੇ ਦਾ ਇੱਕ ਪਲਾਟ ਖਰੀਦਿਆ ਸੀ ਅਤੇ ਉਹਦੇ ਤੇ ਉਹ 1.5 ਕਰੋੜ ਰੁਪਏ ਖਰਚ ਕਰਕੇ ਇੱਕ ਆਲੀਸ਼ਾਨ ਘਰ ਬਣਾ ਰਿਹਾ ਸੀ। ਜਦੋਂ ਪੁਲਿਸ ਨੇ ਉਸਦੇ ਬੈਂਕ ਖਾਤੇ ਦੀ ਜਾਂਚ ਕੀਤੀ ਤਾਂ ਇੱਕ ਮਹੀਨੇ ਵਿੱਚ 40 ਲੱਖ ਰੁਪਏ ਦਾ ਲੈਣ ਦੇਣ ਸਾਹਮਣੇ ਆਇਆ। ਮੁਲਜ਼ਮ ਮੂਲ ਰੂਪ ਦੇ ਵਿੱਚ ਬਿਹਾਰ ਦਾ ਰਹਿਣ ਵਾਲਾ ਦੱਸਿਆ ਜਾਂਦਾ ਹੈ ਅਤੇ ਭਾਰਤ ਪਾਕਿਸਤਾਨ ਦੀ ਜੰਗ ਦੇ ਵਿੱਚ ਉਹ ਪਾਕਿਸਤਾਨੀ ਕੁਝ ਏਜੰਸੀਆਂ ਨੂੰ ਆਪਣੀਆਂ ਐਪਾਂ ਬਣਾ ਕੇ ਵੇਚ ਰਿਹਾ ਸੀ। ਤੇ ਹੁਣ ਗੱਲ ਕਰਦੇ ਹਾਂ BBMB ਵਿਵਾਦ ਦੀ। ਇਹ ਘਟਣ ਦੀ ਬਜਾਏ ਗਹਿਰਾਉਂਦਾ ਤੇ ਗਰਮਾਉਂਦਾ ਜਾ ਰਿਹਾ ਹੈ। BBMB ਦੇ ਪਾਣੀ ਵਿਵਾਦ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਵਿਵਾਦ ਲਗਾਤਾਰ ਜਾਰੀ ਹੈ। ਹਰਿਆਣਾ ਨੇ ਹੁਣ ਪਹਿਲਾਂ ਨਾਲੋਂ ਵੀ ਵਾਧੂ ਪਾਣੀ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਉਹਦੇ ਪਿੱਛੇ ਕੇਂਦਰ ਸਰਕਾਰ ਜੋ ਖੜੀ ਹੈ।
ਭਾਖੜਾ ਬਿਆਸ ਪ੍ਰਬੰਧਨ ਬੋਰਡ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਸਕੱਤਰ ਕ੍ਰਿਸ਼ਨ ਕੁਮਾਰ ਅਤੇ ਚੀਫ ਇੰਜੀਨੀਅਰ ਸ਼ੇਰ ਸਿੰਘ ਇਹ ਸ਼ਾਮਲ ਹੋਏ। ਪੰਜਾਬ ਦੇ ਸਿੰਚਾਈ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਦੱਸਿਆ ਕਿ ਰਾਜਸਥਾਨ ਨੇ ਪੰਜਾਬ ਦੀ ਤਾਰੀਫ ਕੀਤੀ ਹੈ ਤੇ ਕਿਹਾ ਕਿ ਜਦੋਂ ਵੀ ਜ਼ਰੂਰਤ ਪਈ ਹੈ ਤਾਂ ਪੰਜਾਬ ਨੇ ਸਾਨੂੰ ਪਾਣੀ ਦਿੱਤਾ ਹੈ। ਦੂਸਰੇ ਪਾਸੇ ਹਰਿਆਣਾ ਦੀ ਸਰਕਾਰ ਨੇ ਸ਼ਿਕਾਇਤ ਕਰਦੇ ਹੋਏ 21 ਮਈ ਤੋਂ ਬਾਅਦ ਆਪਣੇ ਹਿੱਸੇ ਤੋਂ ਵੱਧ ਪਾਣੀ ਦੀ ਮੁੜ ਮੰਗ ਕਰ ਦਿੱਤੀ ਹੈ। 21 ਮਈ ਨੂੰ ਹਰਿਆਣਾ ਨੂੰ ਨਵੇਂ ਕੋਟੇ ਦਾ ਪਾਣੀ 8500 ਕਿਊਸਕ ਛੱਡਿਆ ਜਾਵੇਗਾ, ਪਰ ਹਰਿਆਣਾ ਕਹਿੰਦਾ ਹੁਣ ਮੈਨੂੰ 8500 ਨਹੀਂ, ਸਗੋਂ 10,300 ਕਿਊਸਕ ਪਾਣੀ ਦਿੱਤਾ ਜਾਵੇ, ਜੋ ਕਿ ਮੁਮਕਿਨ ਨਹੀਂ ਹੈ। ਹਰਿਆਣਾ ਨੇ ਪਹਿਲਾਂ ਪੱਤਰ ਲਿਖ ਕੇ 9525 ਕਿਊਸਕ ਪਾਣੀ ਦੀ ਮੰਗ ਕੀਤੀ ਸੀ। ਬਰਿੰਦਰ ਕੁਮਾਰ ਗੋਇਲ ਨੇ ਕਿਹਾ ਕਿ ਹਰਿਆਣਾ ਆਪਣੀ ਮੰਗ ਲਗਾਤਾਰ ਵਧਾ ਰਿਹਾ ਹੈ। ਇਸ ਸਮੇਂ ਭਾਖੜਾ ਮੇਨ ਲਾਈਨ ਜਿੱਥੋਂ ਪਾਣੀ ਆਉਂਦਾ ਉਸ ਦੀ ਹੱਦ ਹੈ ਜਿਹੜੀ ਉਹ 11,000 ਤੇ 700 ਕਿਊਸਕ ਪਾਣੀ ਦੀ ਹੈ। 3000 ਕਿਊਸਕ ਪਾਣੀ ਪੰਜਾਬ ਨੂੰ ਚਾਹੀਦਾ ਹੈ, 10,300 ਹਰਿਆਣਾ ਮੰਗ ਕਰ ਰਿਹਾ ਹੈ, ਇਹ ਮੁਮਕਿਨ ਨਹੀਂ ਹੈ। ਲਾਈਨ ਦੀ ਰਿਪੇਅਰ ਦਾ ਕੰਮ ਵੀ ਚੱਲ ਰਿਹਾ ਹੈ। ਜਦੋਂ ਅਧਿਕਾਰੀਆਂ ਨੇ BBMB ਦੇ ਚੇਅਰਮੈਨ ਸਾਹਮਣੇ ਇਸ ਮੰਗ ਰੱਖੀ ਗਈ, ਉਹ ਕਹਿੰਦੇ ਫਿਰ ਅਸੀਂ ਇਸ ਮਾਮਲੇ ਨੂੰ ਵੇਖਾਂਗੇ, ਪਰ ਫਿਲਹਾਲ ਪੰਜਾਬ ਕੋਲ ਇਹ ਪਾਣੀ ਦੇਣ ਵਾਸਤੇ ਨਹੀਂ ਹੈ। ਤੇ ਹੁਣ ਗੱਲ ਕਰਦੇ ਹਾਂ ਹਾਈ ਕੋਰਟ ਦੀ ਸਖਤੀ ਦੀ। ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਅਤੇ ਹਰਿਆਣਾ ਕੋਰਟ ਨੇ ਅਦਾਰੇ ਦੀ ਸੁਸਤੀ ਤੇ ਸਖਤ ਟਿੱਪਣੀਆਂ ਕੀਤੀਆਂ ਨੇ ਅਤੇ ਇੱਕ ਪੁਲਿਸ ਅਧਿਕਾਰੀ ਨੂੰ ਅਜਿਹੀ ਅਪਰਾਧਿਕ FIR ਕਾਰਨ ਸਜ਼ਾ ਨਹੀਂ ਉਹ ਕਹਿੰਦੇ ਦਿੱਤੀ ਜਾ ਸਕਦੀ ਜਿਸ ਦੇ ਵਿੱਚ ਚਾਰਜ ਸ਼ੀਟ ਤਾਂ ਦਾਇਰ ਹੋ ਗਈ ਹੋਵੇ ਪਰ 2 ਦਹਾਕਿਆਂ ਤੱਕ ਦੋਸ਼ ਹੀ ਨਾ ਤੈਅ ਕੀਤੇ ਗਏ ਹੋਣ। ਜਸਟਿਸ ਜਗਮੋਹਨ ਬੰਸਲ ਨੇ ਮੋਹਾਲੀ ਦੇ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੂੰ ਇਸ ਮਾਮਲੇ ਦੇ ਵਿੱਚ FIR ਦੀ ਸਥਿਤੀ ਸਪਸ਼ਟ ਕਰਨ ਅਤੇ ਜ਼ਿੰਮੇਵਾਰੀ ਤੈਅ ਕਰਨ ਲਈ ਜਾਂਚ ਦੇ ਹੁਕਮ ਦੇ ਦਿੱਤੇ ਨੇ। ਜਸਟਿਸ ਬਾਂਸਲ ਨੇ ਕਿਹਾ ਕਿ ਇਹ ਦੇਰੀ ਜਾਂ ਤਾਂ ਪੁਲਿਸ ਅਧਿਕਾਰੀਆਂ, ਲੋਕ ਇਸਤਗਾਸਾ ਜਾਂ ਅਦਾਲਤੀ ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਲਾਪਰਵਾਹੀ ਦਾ ਨਤੀਜਾ ਹੈ। ਉਹਨਾਂ 2018 ਤੋਂ ਲੰਬਿਤ ਸੇਵਾਵਾਂ ਦੇ ਲਾਭ, ਪੈਨਸ਼ਨ ਤੇ ਗ੍ਰੈਜੂਇਟੀ ਨੂੰ ਤੁਰੰਤ ਜਾਰੀ ਕਰਨ ਦੇ ਹੁਕਮ ਵੀ ਦਿੱਤੇ ਹੈ, ਜੋ ਕਿ FIR ਦੇ ਕਾਰਨ ਰੋਕੇ ਹੋਏ ਸੀ। ਉਹਨਾਂ ਸਪਸ਼ਟ ਕੀਤਾ ਕਿ ਪਟੀਸ਼ਨਰ ਜੁਲਾਈ 2018 ਵਿੱਚ ਰਿਟਾਇਰ ਹੋ ਚੁੱਕਿਆ ਹੈ ਅਤੇ ਸਿਰਫ FIR ਲੰਬਿਤ ਹੋਣ ਦੇ ਕਾਰਨ ਉਸ ਦਾ ਭੁਗਤਾਨ ਰੋਕਣਾ ਗਲਤ ਹੈ। ਇਹ ਹੁਕਮ ਰਿਟਾਇਰਡ ਪੁਲਿਸ ਅਧਿਕਾਰੀ ਇੰਦਰਜੀਤ ਸਿੰਘ ਦੀ ਪਟੀਸ਼ਨ ਤੇ ਦਿੱਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੀ ਸੇਵਾ ਮੁਕਤੀ ਰਾਸ਼ੀ ਜਾਰੀ ਕਰਨ ਦੀ ਮੰਗ ਕੀਤੀ ਸੀ। ਉਹਨਾਂ ਦੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਇੰਦਰਜੀਤ ਸਿੰਘ ਨੂੰ ਧੋਖਾਧੜੀ ਅਤੇ ਅਪਰਾਧਿਕ ਸਾਜ਼ਿਸ਼ ਦੇ ਇੱਕ ਮਾਮਲੇ ਵਿੱਚ ਪਹਿਲਾਂ ਹੀ ਬਰੀ ਕੀਤਾ ਜਾ ਚੁੱਕਿਆ ਹੈ, ਜੋ ਕਿ ਜੂਨ 2004 ਵਿੱਚ ਦਰਜ ਹੋਇਆ ਸੀ, ਪਰ ਦੂਜੀ FIR ਜੋ ਕਿ ਪੰਜਾਬ ਆਬਕਾਰੀ ਐਕਟ ਦੇ ਤਹਿਤ ਉਸੇ ਮਹੀਨੇ ਦਰਜ ਹੋਈ ਸੀ, ਉਸ ਕਾਰਨ ਉਹਨਾਂ ਦੀ ਸੇਵਾ ਮੁਕਤੀ ਤੇ ਮਿਲਣ ਵਾਲੀ ਰਕਮ ਰੋਕੀ ਹੋਈ ਹੈ। ਪਟੀਸ਼ਨਰ ਨੇ ਦੱਸਿਆ ਕਿ ਇਸ FIR ਦੇ ਵਿੱਚ ਚਲਾਨ 8 ਫਰਵਰੀ 2005 ਨੂੰ ਟ੍ਰਾਇਲ ਕੋਰਟ ਵਿੱਚ ਪੇਸ਼ ਕਰ ਦਿੱਤਾ ਗਿਆ ਸੀ, ਤਦ ਤੋਂ 20 ਸਾਲ ਬੀਤ ਚੁੱਕੇ ਨੇ। ਪੁਲਿਸ ਵਿਭਾਗ ਨੇ ਖੁਦ ਹੀ ਇਸ ਮਾਮਲੇ ਨੂੰ ਐਕਸਾਈਜ਼ ਅਤੇ ਟੈਕਸੇਸ਼ਨ ਵਿਭਾਗ ਨੂੰ ਕੰਪਾਊਂਡਿੰਗ ਵਾਸਤੇ ਭੇਜਿਆ ਸੀ, ਪਰ ਵਿਭਾਗ ਨੇ ਸਪਸ਼ਟ ਕੀਤਾ ਕਿ ਕੇਸ ਕਦੇ ਵੀ ਕੰਪਾਊਂਡ ਨਹੀਂ ਕੀਤਾ ਗਿਆ।
ਅਦਾਲਤ ਨੇ ਟਿੱਪਣੀ ਕੀਤੀ ਹੈ ਕਿ ਰਾਜ ਨੂੰ ਕਈ ਵਾਰੀ ਮੌਕਾ ਦਿੱਤਾ ਗਿਆ ਕਿ ਉਹ FIR ਦੀ ਮੌਜੂਦਾ ਸਥਿਤੀ ਸਪਸ਼ਟ ਕਰੇ, ਪਰ ਹੁਣ ਤੱਕ ਉਹ ਟ੍ਰਾਇਲ ਕੋਰਟ ਤੋਂ ਕੋਈ ਪੱਕਾ ਰਿਕਾਰਡ ਲਿਆਉਣ ਵਿੱਚ ਅਸਫਲ ਰਹੇ ਹੈ। ਸਿਰਫ ਚਲਾਨ ਦੀ ਇੱਕ ਫੋਟੋ ਕਾਪੀ ਉਹਨਾਂ ਕੋਲ ਉਪਲਬਧ ਹੈ। ਅਦਾਲਤ ਨੇ ਲੰਬਤ ਸੇਵਾ ਮੁਕਤੀ ਦੀ ਰਕਮ ਨੂੰ ਰੋਕਣਾ ਅਣਉਚਿਤ ਅਤੇ ਗੈਰ ਕਾਨੂੰਨੀ ਦੱਸਦਿਆਂ ਪੰਜਾਬ ਸਰਕਾਰ ਨੂੰ ਹੁਕਮ ਦਿੱਤੇ ਨੇ ਕਿ ਬਕਾਇਆ ਰਕਮ ਉਸ ਦੀ ਤੁਰੰਤ ਜਾਰੀ ਕਰ ਦਿੱਤੀ ਜਾਵੇ। ਨਾਲ ਹੀ ਵਿਭਾਗ ਨੂੰ 2 ਮਹੀਨਿਆਂ ਦਾ ਸਮਾਂ ਦਿੱਤਾ ਹੈ ਕਿ ਉਹ ਇਹ ਸਾਬਤ ਕਰ ਸਕੇ ਕਿ ਪਟੀਸ਼ਨਰ ਦੋਸ਼ੀ ਹੈ। ਜੇਕਰ 2 ਮਹੀਨਿਆਂ ਦੇ ਅੰਦਰ ਦੋਸ਼ ਸਿੱਧ ਹੁੰਦਾ ਹੈ ਤੇ ਸੇਵਾ ਮੁਕਤੀ ਦੇ ਲਾਭਾਂ ਦੀ ਸਥਿਤੀ ਕਾਨੂੰਨ ਮੁਤਾਬਕ ਦੁਬਾਰਾ ਤੈਅ ਕਰ ਦਿੱਤੀ ਜਾਏਗੀ। ਸੋ ਇਹ ਸੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰ ਰਿਹਾ ਤੁਹਾਨੂੰ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਚੰਗਾ ਲੱਗਿਆ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਸਮਾਂ ਸਮਾਪਤ ਹੈ। ਜਾਣ ਤੋਂ ਪਹਿਲਾਂ ਕਹਾਂਗਾ, ਜ਼ਿੰਦਗੀ ਜਿੰਦਾ ਦਿਲੀ ਦਾ ਨਾਮ ਹੈ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।